ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ Hazu cadre channel ਤੇ। ਜਿਹੜੇ ਸਟੂਡੈਂਟਸ ਪਹਿਲੀ ਵਾਰ ਚੈਨਲ ਤੇ ਵਿਜ਼ਿਟ ਕਰ ਰਹੇ ਆ, ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਬੈਲ ਆਈਕਨ ਦਾ ਬਟਨ ਵੀ ਪ੍ਰੈਸ ਕਰ ਦਿਓ ਤਾਂ ਕਿ ਆਉਣ ਵਾਲਾ ਹਰ ਇੱਕ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਠੀਕ ਹੈ ਜੀ, ਅੱਜ ਦਾ ਲੇਟੈਸਟ ਅਪਡੇਟ ਹੈ ਜੀ ਪੰਜਾਬ ਅਧੀਨ ਸੇਵਾਵਾਂ ਚੋਣ ਬੋਰਡ ਭਰਤੀ ਦੋ ਹਜ਼ਾਰ ਪੱਚੀ। ਠੀਕ ਹੈ, ਮਾਲ ਪੁਨਰਵਾਸ ਤੇ ਆਫਤ ਪ੍ਰਬੰਧਨ ਵਿਭਾਗ ਦੇ ਵਿੱਚ ਇਹ ਭਰਤੀਆਂ ਆਈਆਂ ਨੇ। ਕੁੱਲ ਇੱਕ ਸੌ ਇਕਵੰਜਾ ਪੋਸਟਾਂ ਨੇ ਇਸੀ, ਠੀਕ ਹੈ ਜੀ। ਨਾਇਬ ਤਹਿਸੀਲਦਾਰ ਦੀਆਂ ਤੇਰਾਂ ਪੋਸਟਾਂ ਨੇ, ਆਡਿਟ ਅਫਸਰ ਦੀਆਂ ਤਿੰਨ ਪੋਸਟਾਂ ਨੇ ਤੇ ਨਿਰੀਖਕ ਪੜਤਾਲ ਦੀਆਂ ਇੱਕ ਸੌ ਪੈਂਤੀ ਪੋਸਟਾਂ ਨੇ। ਇਹਦਾ ਸ਼ਾਰਟ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਹੀ ਤੁਹਾਨੂੰ ਪ੍ਰੋਵਾਈਡ ਕਰਵਾਇਆ ਜਾ ਚੁੱਕਿਆ ਆਪਣੇ ਚੈਨਲ ਤੇ। ਠੀਕ ਹੈ ਜੀ, ਇਹ ਫੁੱਲ ਨੋਟੀਫਿਕੇਸ਼ਨ ਆ ਕਿ ਕੀ ਪ੍ਰੋਸੈਸ ਰਹੇਗਾ, ਕਿਸ ਤਰ੍ਹਾਂ ਅਪਲਾਈ ਕਰਨਾ, ਕੀ ਸਿਲੇਬਸ ਰਹੇਗਾ, ਠੀਕ ਹੈ, ਤਾਂ ਉਹ ਸਾਰੀ ਪ੍ਰੋਸੈਸ ਦੇ ਬਾਰੇ ਪੂਰੀ ਡਿਟੇਲ ਦੇ ਵਿੱਚ ਗੱਲ ਕਰਦੇ ਹਾਂ। ਚੱਲਦੇ ਹਾਂ ਡਿਟੇਲਡ ਨੋਟੀਫਿਕੇਸ਼ਨ ਦੇ ਉੱਪਰ। ਠੀਕ ਹੈ ਜੀ, ਇਹ ਇਹਨਾਂ ਵੈਕੈਂਸੀਜ਼ ਦਾ ਡਿਟੇਲਡ ਨੋਟੀਫਿਕੇਸ਼ਨ ਹੈ ਜਿਹਦੇ ਤੇ ਆਪਾਂ ਗੱਲ ਕਰ ਰਹੇ ਹਾਂ। ਠੀਕ ਹੈ ਜੀ, ਤਾਂ ਜਿਹੜਾ ਇਤਿਹਾਸ ਇਸ਼ਤਿਹਾਰ ਹੈ ਜਿਹੜਾ, ਠੀਕ ਹੈ, ਇਹ ਐਡ ਹੈ ਜਿਹੜੀ ਪ੍ਰਕਾਸ਼ਿਤ ਹੋਈ ਜੀ ਸਤਾਈ ਜੂਨ ਦੋ ਹਜ਼ਾਰ ਪੱਚੀ ਨੂੰ। ਠੀਕ ਹੈ, ਆਨਲਾਈਨ ਅਰਜ਼ੀਆਂ, ਆਨਲਾਈਨ ਅਪਲਾਈ ਕਰਨ ਦੀ ਜਿਹੜੀ ਸ਼ੁਰੂਆਤੀ ਮਿਤੀ ਹੈ ਇੱਕ ਜੁਲਾਈ ਤੋਂ, ਇੱਕ ਜੁਲਾਈ ਤੋਂ ਅਪਲਾਈ ਹੋਣਾ ਸ਼ੁਰੂ ਹੋ ਜਾਏਗਾ ਇਹਨਾਂ ਪੋਸਟਾਂ ਦੇ ਲਈ ਤੇ ਇਹਨਾਂ ਪੋਸਟਾਂ ਲਈ ਅਪਲਾਈ ਕਰਨ ਦੀ ਆਖਰੀ ਮਿਤੀ ਹੈ ਜਿਹੜੀ ਉਹ ਇੱਕੀ ਜੁਲਾਈ ਦੋ ਹਜ਼ਾਰ ਪੱਚੀ ਰਹੇਗੀ ਜੀ। ਠੀਕ ਹੈ, ਇੱਕੀ ਜੁਲਾਈ ਦੋ ਹਜ਼ਾਰ ਪੱਚੀ ਸ਼ਾਮ ਪੰਜ ਵਜੇ ਤੱਕ ਤੁਸੀਂ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਠੀਕ ਹੈ, ਤੇ ਫੀਸ ਭਰਨ ਦੀ ਆਖਰੀ ਮਿਤੀ ਚੌਵੀ ਜੁਲਾਈ ਰਹੇਗੀ। ਠੀਕ ਹੈ, ਤਾਂ ਇਹ ਵੈਕੈਂਸੀਜ਼ ਨੇ ਜਿਹੜੀਆਂ ਇਹ ਪੰਜਾਬ ਦੀ ਸੰਵਿਧਾਨ ਦੀ ਧਾਰਾ ਤਿੰਨ ਸੌ ਨੌ ਦੇ ਤਹਿਤ ਇਹਨਾਂ ਵੈਕੈਂਸੀਜ਼ ਜਿਹੜੀਆਂ ਉਹਦੀ ਫੁੱਲਫਿਲਮੈਂਟ ਕੀਤੀ ਜਾਂਦੀ ਹੈ, ਵੈਕੈਂਸੀਜ਼ ਇਹ ਭਰੀਆਂ ਜਾਂਦੀਆਂ ਨੇ। ਠੀਕ ਹੈ, ਤੇ ਇਹਦਾ ਮੁੱਖ ਮੰਤਵ ਹੈ ਕਿ ਪੰਜਾਬ ਸਰਕਾਰ ਦੇ ਜਿਹੜੇ ਅਦਾਰੇ ਆ ਉਹਨਾਂ ਦੁਆਰਾ ਜਿਹੜੇ ਮੰਗ ਪੱਤਰ ਪ੍ਰਾਪਤ ਹੁੰਦੇ ਆ ਉਹਨਾਂ ਦੇ ਅਨੁਸਾਰ ਪੰਜਾਬ ਸਰਕਾਰ ਦੇ ਅਦਾਰਿਆਂ ਦੇ ਵਿੱਚ ਗਰੁੱਪ ਬੀ, ਸੀ ਤੇ ਡੀ ਦੀਆਂ ਜਿਹੜੀਆਂ ਵੈਕੈਂਸੀਜ਼ ਆ ਉਹਨਾਂ ਨੂੰ ਭਰਿਆ ਜਾਣਾ ਚਾਹੀਦਾ। ਠੀਕ ਹੈ ਜੀ, ਤਾਂ ਤੁਸੀਂ ਆ ਜਿਹੜਾ ਇਹਨਾਂ ਵੈਕੈਂਸੀਜ਼ ਦੇ ਲਈ ਇਹਨਾਂ ਦੀ ਸਾਈਟ ਹੈ triple S B dot Punjab dot gov dot in 'ਤੇ ਆਨਲਾਈਨ ਅਪਲਾਈ ਕਰ ਸਕਦੇ ਹੋ। ਠੀਕ ਹੈ, ਅੱਗੇ ਗੱਲ ਕਰ ਲੈਂਦੇ ਹਾਂ ਕਿਹੜੀਆਂ ਵੈਕੈਂਸੀਜ਼ ਨੇ ਜੀ। ਮਾਲ ਪੁਨਰਵਾਸ ਅਤੇ ਆਫਤ ਪ੍ਰਬੰਧਨ ਵਿਭਾਗ ਪੰਜਾਬ ਦੇ ਵਿੱਚ ਨਾਇਬ ਤਹਿਸੀਲਦਾਰ ਦੀਆਂ ਪੋਸਟਾਂ ਨੇ, ਟੋਟਲ ਤੇਰਾਂ ਪੋਸਟਾਂ ਨੇ, ਗਰੁੱਪ ਬੀ ਦੀਆਂ ਪੋਸਟਾਂ ਨੇ। ਠੀਕ ਹੈ ਜੀ, ਤੇ ਦਫ਼ਤਰ ਹੈਗਾ ਖੇਤਰੀ ਨੌਨ ਤਕਨੀਕੀ। ਠੀਕ ਹੈ, ਖੇਤਰੀ ਨੌਨ ਤਕਨੀਕੀ ਦਫ਼ਤਰ ਦੇ ਵਿੱਚ ਇਹ ਵੈਕੈਂਸੀਜ਼ ਹੈ। ਅਗਲੀਆਂ ਪੋਸਟਾਂ ਨੇ ਚੀਫ ਆਡੀਟਰ ਸਹਿਕਾਰੀ ਸਭਾਵਾਂ ਪੰਜਾਬ। ਠੀਕ ਹੈ, ਸਹਿਪਾ ਸਹਿਕਾਰਤਾ ਵਿਭਾਗ ਅਧੀਨ ਆਡਿਟ ਅਫਸਰ ਦੀਆਂ ਵੈਕੈਂਸੀਜ਼ ਨੇ ਤਿੰਨ, ਇਹ ਵੀ ਗਰੁੱਪ ਬੀ ਦੀਆਂ ਵੈਕੈਂਸੀਜ਼ ਨੇ। ਨਿਰੀਖਕ ਪੜਤਾਲ ਦੀਆਂ ਇੱਕ ਸੌ ਪੈਂਤੀ ਵੈਕੈਂਸੀਜ਼ ਨੇ, ਇਹ ਵੀ ਗਰੁੱਪ ਬੀ ਦੀਆਂ ਵੈਕੈਂਸੀਜ਼ ਨੇ ਤੇ ਦਫ਼ਤਰ ਹੈਗਾ ਖੇਤਰੀ ਤਕਨੀਕੀ। ਠੀਕ ਹੈ, ਤਾਂ ਇਹ ਵੈਕੈਂਸੀਜ਼ ਨੇ ਜਿਹੜੀਆਂ ਆਊਟ ਹੋਈਆਂ ਨੇ, ਜਿਨ੍ਹਾਂ ਤੁਸੀਂ ਆਨਲਾਈਨ ਅਪਲਾਈ ਕਰਨਾ। ਤੇ ਜਿਹੜਾ ਇਹ ਨੋਟੀਫਿਕੇਸ਼ਨ ਆ, ਠੀਕ ਹੈ ਜੀ, ਇਹ ਫੁੱਲ ਨੋਟੀਫਿਕੇਸ਼ਨ ਆ ਜਿਹੜਾ, ਇਹਦਾ ਲਿੰਕ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਮਿਲ ਜਾਏਗਾ। ਉੱਥੇ ਜਾ ਕੇ ਤੁਸੀਂ ਇਹ ਨੋਟੀਫਿਕੇਸ਼ਨ ਆ ਜਿਹੜਾ ਉਹ ਡਾਊਨਲੋਡ ਕਰ ਸਕਦੇ ਹੋ, ਠੀਕ ਹੈ ਜੀ। ਇਹ ਟੋਟਲ ਵੈਕੈਂਸੀਜ਼ ਮੈਂ ਤੁਹਾਨੂੰ ਦੱਸ ਹੀ ਦਿੱਤੀਆਂ। ਅੱਗੇ ਇਹਨਾਂ ਦੀ ਕੈਟਾਗਰੀ ਦੇ ਅਨੁਸਾਰ ਜੋ ਵੀ ਵੰਡ ਹੈ, ਠੀਕ ਹੈ, ਉਹ ਤੁਸੀਂ ਜਿਹੜਾ ਨੋਟੀਫਿਕੇਸ਼ਨ ਆ ਉਹਨੂੰ ਡਾਊਨਲੋਡ ਕਰਕੇ ਉੱਥੋਂ ਦੇਖ ਸਕਦੇ ਹੋ, ਠੀਕ ਹੈ। ਇਸ ਤੋਂ ਇਲਾਵਾ ਕੈਟਾਗਰੀ ਕੋਡ ਵਗੈਰਾ ਵੀ ਜਿਹੜਾ ਤੁਸੀਂ ਇਹਦੇ ਤੇ ਦੇਖ ਸਕਦੇ ਹੋ। ਜਦੋਂ ਆਨਲਾਈਨ ਅਪਲਾਈ ਕਰੋਗੇ ਤਾਂ ਉਹਨਾਂ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖ ਕੇ ਹੀ ਤੁਸੀਂ ਜਿਹੜਾ ਅਪਲਾਈ ਕਰੋਗੇ, ਠੀਕ ਹੈ। ਅੱਗੇ ਆਪਾਂ ਗੱਲ ਕਰ ਲੈਣੀ ਜਿਹੜੀਆਂ ਵੈਕੈਂਸੀਜ਼ ਆ ਨਾ, ਇਹਨਾਂ ਦੇ ਲਈ ਕੁਆਲੀਫਿਕੇਸ਼ਨ ਕੀ ਰਹੇਗੀ, ਵਿੱਦਿਅਕ ਯੋਗਤਾ ਕੀ ਰਹੇਗੀ, ਠੀਕ ਹੈ ਜੀ। ਨਾਇਬ ਤਹਿਸੀਲਦਾਰ ਦੀਆਂ ਪੋਸਟਾਂ, ਠੀਕ ਹੈ ਜੀ, ਇਹਦੇ ਲਈ ਜਿਹੜਾ ਤੁਹਾਡੀ ਗ੍ਰੈਜੂਏਸ਼ਨ ਹੋਣੀ ਚਾਹੀਦੀ ਹੈ ਕਿਸੇ ਵੀ ਯੂਨੀਵਰਸਿਟੀ ਤੋਂ, ਠੀਕ ਹੈ। ਗ੍ਰੈਜੂਏਸ਼ਨ ਆ ਤਾਂ ਤੁਸੀਂ ਇਹਨਾਂ ਵੈਕੈਂਸੀ ਦੇ ਲਈ ਅਪਲਾਈ ਕਰ ਸਕਦੇ ਹੋ। ਆਡਿਟ ਅਫਸਰ ਦੀ ਵੈਕੈਂਸੀ ਦੇ ਲਈ ਜਿਹੜੀ ਕੁਆਲੀਫਿਕੇਸ਼ਨ ਚਾਹੀਦੀ ਹੈ, ਜਾਂ ਤਾਂ ਤੁਹਾਡੇ ਕੋਲ ਚਾਰਟਰਡ ਅਕਾਊਂਟੈਂਟ ਦੀ ਡਿਗਰੀ ਹੋਣੀ ਚਾਹੀਦੀ ਹੈ, ਜੇਕਰ ਤੁਹਾਡੀ ਐਮ ਕਾਮ ਕੀਤੀ ਹੋਈ ਹੈ, ਪਲੱਸ ਤੁਹਾਡੇ ਕੋਲੇ ਐਕਸਪੀਰੀਅੰਸ ਵੀ ਹੈਗਾ ਆਡਿਟਿੰਗ ਆਫ ਕਮਰਸ਼ੀਅਲ ਅਕਾਊਂਟਸ ਦੇ ਵਿੱਚ, ਠੀਕ ਹੈ ਜੀ। ਮਿਨੀਮਮ ਥ੍ਰੀ ਇਅਰਸ ਦਾ, ਘੱਟੋ ਘੱਟ ਤਿੰਨ ਸਾਲ ਦਾ ਜੇਕਰ ਤੁਹਾਡੇ ਕੋਲੇ ਆਡਿਟ ਆਡਿਟਿੰਗ ਦਾ ਐਕਸਪੀਰੀਅੰਸ ਆ, ਅਕਾਊਂਟਸ ਦਾ ਐਕਸਪੀਰੀਅੰਸ ਆ, ਤਾਂ ਵੀ ਤੁਸੀਂ ਇਹਨਾਂ ਵੈਕੈਂਸੀਜ਼ ਦੇ ਲਈ ਅਪਲਾਈ ਕਰ ਸਕਦੇ ਹੋ, ਠੀਕ ਹੈ। ਤਾਂ ਅੱਗੇ ਜਿਹੜੀਆਂ ਵੈਕੈਂਸੀਜ਼ ਸੀਗੀਆਂ ਜੀ ਨਿਰੀਖਕ ਪੜਤਾਲ ਦੀਆਂ, ਠੀਕ ਹੈ, ਇਹਦੇ ਲਈ ਜੇਕਰ ਤੁਹਾਡੀ ਬੀ ਕਾਮ ਦੀ ਡਿਗਰੀ ਕੀਤੀ ਹੋਈ ਹੈ ਸੈਕਿੰਡ ਡਿਵੀਜ਼ਨ ਦੇ ਵਿੱਚ, ਠੀਕ ਹੈ, ਕੰਪਿਊਟਰ ਕੋਰਸ, ਠੀਕ ਹੈ, ਕੰਪਿਊਟਰ ਕੋਰਸ ਇੱਕ ਸੌ ਵੀਹ ਘੰਟੇ ਦਾ, ਇੱਕ ਸੌ ਵੀਹ ਆਵਰਸ ਦਾ ਜੇਕਰ ਤੁਸੀਂ ਕੋਰਸ ਕੀਤਾ ਹੋਇਆ, ਤਾਂ ਵੀ ਤੁਸੀਂ ਇਹਨਾਂ ਵੈਕੈਂਸੀ ਦੇ ਲਈ ਅਪਲਾਈ ਕਰ ਸਕਦੇ ਹੋ, ਐਲੀਜੀਬਲ ਹੋ, ਠੀਕ ਹੈ। ਤੇ ਸਭ ਤੋਂ ਇੰਪੋਰਟੈਂਟ ਕਿ ਪੰਜਾਬੀ ਦਸਵੀਂ ਪੱਧਰ 'ਤੇ ਪੰਜਾਬੀ ਪਾਸ ਕੀਤੀ ਹੋਣੀ ਲਾਜ਼ਮੀ ਹੈ। ਜਿਹੜੇ ਬੱਚਿਆਂ ਨੇ ਦਸਵੀਂ ਪੱਧਰ ਦੀ ਪੰਜਾਬੀ ਪਾਸ ਕੀਤੀ ਹੋਈ ਆ, ਉਹ ਇਹਨਾਂ ਵੈਕੈਂਸੀ ਦੇ ਲਈ ਐਲੀਜੀਬਲ ਆ, ਉਹ ਇਹਨਾਂ ਵੈਕੈਂਸੀ ਦੇ ਲਈ ਅਪਲਾਈ ਕਰ ਸਕਦੇ ਨੇ, ਠੀਕ ਹੈ। ਤੇ ਤੁਹਾਡੇ ਜਿਹੜੇ ਡਾਕੂਮੈਂਟ ਆ ਨਾ, ਲੋੜੀਂਦੇ ਸਰਟੀਫਿਕੇਟ ਆ ਜਿਹੜੇ, ਆਨਲਾਈਨ ਅਪਲਾਈ ਕਰਨ ਦੀ ਅੰਤਿਮ ਮਿਤੀ ਤੋਂ ਪਹਿਲਾਂ ਜਾਰੀ ਕੀਤੇ ਹੋਣੇ ਚਾਹੀਦੇ ਆ, ਠੀਕ ਹੈ। ਜਿਹੜੇ ਵੀ ਤੁਹਾਡੇ ਡੀ ਐਮ ਸੀ ਇਹ ਨਹੀਂ ਹੈਗੇ ਕਿ ਨਹੀਂ ਆਏ ਤਾਂ ਆਉਣ ਵਾਲੇ ਹੈ, ਠੀਕ ਹੈ। ਮਤਲਬ ਇੱਕੀ ਜੁਲਾਈ ਲਾਸਟ ਆ, ਤਾਂ ਇੱਕੀ ਜੁਲਾਈ ਤੋਂ ਪਹਿਲਾਂ ਜਾਰੀ ਹੋਏ ਹੋਣੇ ਚਾਹੀਦੇ ਆ ਜੇਕਰ ਤੁਸੀਂ ਇਹਨਾਂ ਵੈਕੈਂਸੀ ਦੇ ਲਈ ਅਪਲਾਈ ਕਰਦੇ ਹੋ, ਠੀਕ ਹੈ। ਅੱਗੇ ਜੀ ਇਹਨਾਂ ਦੀ ਗੱਲ ਕਰ ਲੈਂਦੇ ਹਾਂ ਇਹਨਾਂ ਦੇ ਪੇ ਸਕੇਲ ਦੀ। ਆਡਿਟ ਅਫਸਰ ਦੇ ਲਈ, ਠੀਕ ਹੈ, ਨਾਇਬ ਤਹਿਸੀਲਦਾਰ, ਆਡਿਟ ਅਫਸਰ ਤੇ ਨਿਰੀਖਕ ਪੜਤਾਲ, ਸੈਲਰੀ ਸੇਮ ਹੀ ਰਹੇਗੀ ਸਭ ਦੀ, ਪੈਂਤੀ ਹਜ਼ਾਰ ਚਾਰ ਸੌ ਪਰ ਮੰਥ ਸੈਲਰੀ ਹੈ ਜਿਹੜੀ ਤੁਹਾਡੇ ਲਈ ਰਹੇਗੀ, ਠੀਕ ਹੈ। ਗੱਲ ਕਰੀਏ ਤਾਂ ਉਮਰ ਸੀਮਾ ਦੀ, ਉਮਰ ਸੀਮਾ ਦੇ ਵਿੱਚ ਇਹਨਾਂ ਨੇ ਦੱਸਿਆ ਜੀ ਕਿ ਕੋਈ ਵੀ ਉਮੀਦਵਾਰ ਦੀ ਉਮਰ ਅਠਾਰਾਂ ਸਾਲ ਤੋਂ ਘੱਟ ਨਹੀਂ ਹੋਣੀ ਚਾਹੀਦੀ, ਠੀਕ ਹੈ। ਤੇ ਜਿਹੜੇ ਜਨਰਲ ਕੈਟਾਗਰੀ ਦੇ ਉਮੀਦਵਾਰ ਹੈ, ਜਨਰਲ ਸ਼੍ਰੇਣੀ ਦੇ ਉਮੀਦਵਾਰ ਆ, ਉਹਨਾਂ ਦੀ ਜਿਹੜੀ ਉਮਰ ਹੈ ਉਹ ਸੈਂਤੀ ਸਾਲ ਤੋਂ ਜ਼ਿਆਦਾ ਨਹੀਂ ਹੋਣੀ ਚਾਹੀਦੀ, ਠੀਕ ਹੈ। ਐਸ ਸੀ ਬੀ ਸੀ ਸਟੂਡੈਂਟਸ ਜਿਹੜੇ ਹੈਗੇ ਆ, ਉਹਨਾਂ ਦੇ ਲਈ ਬਿਆਲੀ ਸਾਲ, ਵੱਧ ਤੋਂ ਵੱਧ ਬਿਆਲੀ ਸਾਲ ਉਮਰ ਰਹੇਗੀ, ਠੀਕ ਹੈ। ਅਤੇ ਜਿਹੜੇ ਰਾਜ ਅਤੇ ਕੇਂਦਰੀ ਸਰਕਾਰ ਦੇ ਕਰਮਚਾਰੀ ਹੈ, ਉਹਨਾਂ ਨੂੰ ਉਮਰ ਦੇ ਵਿੱਚ ਛੋਟ ਦਿੱਤੀ ਜਾਂਦੀ ਹੈ, ਤਾਂ ਉਹਨਾਂ ਦੀ ਉਮਰ ਸੀਮਾ ਘੱਟੋ ਘੱਟ ਪੰਤਾਲੀ ਸਾਲ ਰਹੇਗੀ, ਠੀਕ ਹੈ। ਇਸ ਤੋਂ ਇਲਾਵਾ ਐਕਸ ਸਰਵਿਸਮੈਨ ਵੀ ਇਹਦੇ ਵਿੱਚ ਅਪਲਾਈ ਕਰ ਸਕਦੇ ਹੈ, ਠੀਕ ਹੈ। ਅਤੇ ਜਿਹੜੇ ਦਿਵਿਆਂਗ ਉਮੀਦਵਾਰ ਹੈ, ਠੀਕ ਹੈ ਜੀ, ਤਾਂ ਉਹਨਾਂ ਦੇ ਲਈ ਉਮਰ ਸੀਮਾ ਜਿਹੜੀ ਉਹ ਉਹਨਾਂ ਨੂੰ ਦਸ ਸਾਲ ਦੀ ਛੋਟ ਦਿੱਤੀ ਜਾਏਗੀ। ਵੱਧ ਤੋਂ ਵੱਧ ਸੰਤਾਲੀ ਸਾਲ ਦੀ ਉਮਰ ਜੇਕਰ ਉਹਨਾਂ ਦੀ ਹੈਗੀ ਹੈ, ਤਾਂ ਉਹ ਇਹਨਾਂ ਵੈਕੈਂਸੀ ਦੇ ਲਈ ਐਲੀਜੀਬਲ ਨੇ। ਗੱਲ ਕਰੀਏ ਫੀਸ ਦੀ, ਤਾਂ ਫੀਸ ਹੈ ਜਨਰਲ ਕੈਟਾਗਰੀ ਦੀ ਰਹੇਗੀ ਹਜ਼ਾਰ ਰੁਪਏ, ਠੀਕ ਹੈ ਜੀ। ਚਾਹੇ ਖਿਡਾਰੀ ਹੈ, ਸੁਤੰਤਰਤਾ ਸੰਗਰਾਮੀ ਹੈ, ਜਨਰਲ ਕੈਟਾਗਰੀ, ਉਹਨਾਂ ਦੀ ਹਜ਼ਾਰ ਰੁਪਏ ਫੀਸ ਰਹੇਗੀ। ਐਸ ਸੀ, ਬੀ ਸੀ ਅਤੇ ਈ ਡਬਲਯੂ ਐਸ ਦੇ ਲਈ ਢਾਈ ਸੌ ਰੁਪਏ ਫੀਸ ਰਹੇਗੀ, ਠੀਕ ਹੈ। ਐਕਸ ਸਰਵਿਸਮੈਨ ਦੀ ਅਤੇ ਡਿਪੈਂਡੈਂਟ ਦੀ ਦੋ ਸੌ ਰੁਪਏ ਫੀਸ ਰਹੇਗੀ ਅਤੇ ਜਿਹੜੇ ਦਿਵਿਆਂਗ ਹੈ, ਫਿਜ਼ੀਕਲ ਹੈਂਡੀਕੈਪ ਸਟੂਡੈਂਟਸ ਆ, ਉਹਨਾਂ ਦੀ ਪੰਜ ਸੌ ਰੁਪਏ ਜਿਹੜੀ ਫੀਸ ਆ ਉਹ ਰਹੇਗੀ, ਠੀਕ ਹੈ। ਗੱਲ ਕਰਦੇ ਹਾਂ ਅੱਗੇ ਚੋਣ ਵਿਧੀ ਦੀ ਕਿ ਚੋਣ ਇਹਦੇ ਲਈ ਜੀ ਤੁਹਾਡਾ ਰਿਟਨ ਐਗਜ਼ਾਮ ਹੋਏਗਾ, ਠੀਕ ਹੈ। ਰਿਟਨ ਐਗਜ਼ਾਮ ਦਾ ਜਿਹੜਾ ਸਿਲੇਬਸ ਪੈਟਰਨ ਹੈ, ਠੀਕ ਹੈ, ਉਹ ਸਾਰਾ ਜਿਹੜਾ ਵੈਬਸਾਈਟ 'ਤੇ ਅਪਲੋਡ ਕੀਤਾ ਗਿਆ, ਉੱਥੋਂ ਤੁਸੀਂ ਦੇਖ ਸਕਦੇ ਹੋ। ਇਹਦਾ ਲਿੰਕ ਵੀ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਪ੍ਰੋਵਾਈਡ ਕਰ ਕੀਤਾ ਜਾਏਗਾ, ਉਹ ਲਿੰਕ 'ਤੇ ਜਾ ਕੇ ਤੁਸੀਂ ਸਾਰਾ ਕੁਛ ਡਾਊਨਲੋਡ ਆ ਜਿਹੜਾ ਉਹ ਕਰ ਸਕਦੇ ਹੋ, ਠੀਕ ਹੈ। ਆਨਲਾਈਨ ਐਡਮਿਟ ਕਾਰਡ ਜਿਹੜੇ ਤੁਹਾਡੇ ਜਾਰੀ ਹੋਣਗੇ, ਉਸ ਤੋਂ ਬਾਅਦ ਫਿਰ ਉਹ ਲਿਖਤੀ ਪੇਪਰ ਦੇ ਆਧਾਰ 'ਤੇ ਤੁਹਾਡੀ ਮੈਰਿਟ ਹੈ ਜਿਹੜੀ ਉਹ ਬਣੇਗੀ ਅਤੇ ਉਹ ਮੈਰਿਟ ਦੇ ਆਧਾਰ 'ਤੇ ਉਮੀਦਵਾਰ ਹੈ ਜਿਹੜੇ ਉਹਨਾਂ ਦੀ ਚੋਣ ਕੀਤੀ ਜਾਏਗੀ, ਠੀਕ ਹੈ ਜੀ। ਜੇਕਰ ਇਹ ਕਹਿੰਦੇ ਆ ਵੀ ਦੋ ਜਾਂ ਦੋ ਤੋਂ ਵੱਧ ਉਮੀਦਵਾਰ ਹੈ, ਠੀਕ ਹੈ, ਉਹਨਾਂ ਦੀ ਇੱਕੋ ਜਿਹੇ ਅੰਕ ਆਉਂਦੇ ਆ, ਤਾਂ ਫਿਰ ਉਹਨਾਂ ਦੀ ਉਮਰ ਦੇ ਹਿਸਾਬ ਨਾਲ, ਉਹਨਾਂ ਦੀ ਜਨਮ ਮਿਤੀ ਦੇ ਹਿਸਾਬ ਨਾਲ ਜਿਹੜਾ ਉਹ ਮੈਰਿਟ ਦੇ ਵਿੱਚ ਉਹਨਾਂ ਨੂੰ ਲਿਆਂਦਾ ਜਾਏਗਾ, ਠੀਕ ਹੈ। ਤਾਂ ਅਪਲਾਈ ਕਰਨ ਦੀ ਵਿਧੀ ਤੁਹਾਨੂੰ ਮੈਂ ਪਹਿਲੇ ਹੀ ਦੱਸਤੀ ਹੈ ਕਿ ਇਹਨਾਂ ਦੀ ਸਾਈਟ ਹੈ triple S B dot Punjab dot government dot in. ਇਹ 'ਤੇ ਆਨਲਾਈਨ ਐਪਲੀਕੇਸ਼ਨ ਲਿੰਕ ਆ ਜਿਹੜਾ ਮੁਹੱਈਆ ਕਰਵਾਇਆ ਜਾਏਗਾ। ਉਹ 'ਤੇ ਜਾ ਕੇ ਤੁਸੀਂ ਇੱਕ ਜੁਲਾਈ ਤੋਂ ਲੈ ਕੇ ਇਕੱਤੀ ਜੁਲਾਈ ਦੋ ਹਜ਼ਾਰ ਪੱਚੀ ਸ਼ਾਮ ਪੰਜ ਵਜੇ ਤੱਕ ਇਹਨਾਂ ਵੈਕੈਂਸੀ ਦੇ ਲਈ ਆਨਲਾਈਨ ਅਪਲਾਈ ਕਰ ਸਕਦੇ ਹੋ, ਠੀਕ ਹੈ ਜੀ। ਜੇਕਰ ਤੁਸੀਂ ਇੱਕ ਵੈਕੈਂਸੀ ਤੋਂ ਜ਼ਿਆਦਾ ਵੈਕੈਂਸੀਜ਼ ਅਪਲਾਈ ਕਰਨਾ ਚਾਹੁੰਦੇ ਹੋ, ਉਹਦੇ ਲਈ ਆਨਲਾਈਨ Form ਵੀ ਤੁਸੀਂ ਵੱਖਰਾ ਭਰੋਗੇ ਅਤੇ ਉਹਦੇ ਲਈ ਫੀਸ ਵੀ ਵੱਖਰੀ ਭਰੋਗੇ, ਠੀਕ ਹੈ। ਇਹ ਨਹੀਂ ਕਿ ਇੱਕ ਫੀਸ ਭਰ ਕੇ ਤੁਸੀਂ ਕਹਿ ਦੋਗੇ ਸਾਰੀਆਂ ਵੈਕੈਂਸੀ ਲਈ ਅਪਲਾਈ, ਨਹੀਂ ਜੀ। ਜੇਕਰ ਤਿੰਨੋਂ ਵੈਕੈਂਸੀਜ਼ ਅਪਲਾਈ ਕਰਨਾ ਤਾਂ ਤਿੰਨਾਂ ਦੀ ਫੀਸ ਭਰੋਗੇ ਤੁਸੀਂ ਅਤੇ ਤਿੰਨ ਆਨਲਾਈਨ Form ਜਿਹੜੇ ਤੁਹਾਨੂੰ ਸਬਮਿਟ ਕਰਾਉਣੇ ਪੈਣਗੇ, ਠੀਕ ਹੈ, ਆਨਲਾਈਨ ਹੀ, ਠੀਕ ਹੈ। ਜਦੋਂ Form ਭਰੋਗੇ ਧਿਆਨ 'ਚ ਰੱਖਿਓ, ਆਨਲਾਈਨ Form ਭਰਨ ਵੇਲੇ ਵੀ ਥੋੜ੍ਹਾ ਧਿਆਨ ਰੱਖਿਓ, ਕਿਉਂਕਿ ਥੋੜ੍ਹੀ ਜਿਹੀ ਮਿਸਟੇਕ ਦੇ ਨਾਲ ਹੀ ਕਈ ਵਾਰ ਜਿਹੜੀ ਬਹੁਤ ਵੱਡੀ ਗੜਬੜ ਆ ਜਿਹੜੀ ਹੋ ਜਾਂਦੀ ਹੈ, ਠੀਕ ਹੈ ਜੀ। ਇਹ ਇਸ ਤੋਂ ਇਲਾਵਾ ਤੁਹਾਡੇ ਲਈ ਕੁਛ ਜ਼ਰੂਰੀ ਹਦਾਇਤਾਂ ਵੀ ਇਹਨਾਂ ਨੇ ਦਿੱਤੀਆਂ ਹੋਈਆਂ ਨੇ ਕਿ ਜਿਹੜਾ ਵੀ ਤੁਸੀਂ ਡਿਗਰੀ, ਡਿਪਲੋਮਾ ਕੋਰਸ ਹੈ ਜਿਹੜਾ ਕੀਤਾ ਹੋਇਆ, ਠੀਕ ਹੈ, ਅਤੇ ਉਹ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ ਹੋਣਾ ਚਾਹੀਦਾ, ਤਾਂ ਹੀ ਮੰਨਿਆ ਜਾਏਗਾ।
ਠੀਕ ਹੈ। ਮੁੱਢਲੀ ਤਨਖਾਹ ਜਿਹੜੀ ਉਹ ਤੁਹਾਨੂੰ ਪੈਂਤੀ ਹਜ਼ਾਰ ਚਾਰ ਸੌ ਮੈਂ ਕਹੀ ਦਿੱਤੀ ਹੈ ਕਿ ਬੇਸਿਕ ਪੇ ਹੈ ਜਿਹੜੀ ਪਰ ਮੰਥ ਪੈਂਤੀ ਹਜ਼ਾਰ ਚਾਰ ਸੌ ਮਿਲੇਗੀ। ਇਸ ਤੋਂ ਇਲਾਵਾ ਜਿਹੜੇ ਹੋਰ ਭੱਤੇ ਵਗੈਰਾ ਮਿਲਦੇ ਆ, ਤਾਂ ਉਹ ਭੱਤਿਆਂ 'ਤੇ ਬਾਅਦ ਦੇ ਵਿੱਚ ਵਿਚਾਰ ਕੀਤਾ ਜਾਵੇਗਾ। ਉਹਦੇ ਬਾਰੇ ਹਜੇ ਇਹਨਾਂ ਨੇ ਕੁਝ ਵੀ ਕਲੀਅਰ ਨਹੀਂ ਕੀਤਾ, ਠੀਕ ਹੈ। ਸੋ ਇਹਨਾਂ ਦੇ ਵੈਕੈਂਸੀ ਲਈ ਤੁਸੀਂ ਇਹਨਾਂ ਦੀ ਸਾਈਟ 'ਤੇ ਜਾ ਕੇ ਅਪਲਾਈ ਕਰ ਸਕਦੇ ਹੋ। ਉਹਦਾ ਲਿੰਕ ਵੀ ਤੁਹਾਨੂੰ ਆਪਣੀ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਹੈ ਜਿਹੜਾ ਉਹ ਮਿਲ ਜਾਏਗਾ, ਉੱਥੇ ਜਾ ਕੇ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਇਸ ਤੋਂ ਇਲਾਵਾ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਨੇ ਆਹ ਦੇਖ ਲਓ, ਸਿਲੇਬਸ ਵੀ ਦਿੱਤਾ ਹੋਇਆ। ਨਾਇਬ ਤਹਿਸੀਲਦਾਰ ਦੀ ਪੋਸਟ ਲਈ ਸਿਲੇਬਸ ਹੈ, ਠੀਕ ਹੈ। ਇਸ ਤੋਂ ਇਲਾਵਾ ਇੰਡੀਕੇਟਿਵ ਕੰਟੈਂਟ ਆਫ ਸਿਲੇਬਸ, ਹੋਰ ਸਿਲੇਬਸ ਜਿਹੜਾ ਕੀ ਹੋਏਗਾ, ਕਿਸ ਤਰ੍ਹਾਂ ਦਾ ਐਗਜ਼ਾਮ ਹੋਏਗਾ, ਠੀਕ ਹੈ। ਇੰਸਪੈਕਟਰ ਆਡਿਟ ਦੀ ਪੋਸਟ ਦੇ ਲਈ, ਠੀਕ ਹੈ, ਕੀ ਸਿਲੇਬਸ ਹੋਏਗਾ, ਇਹ ਸਾਰੇ ਲਿੰਕ ਆ ਜਿਹੜਾ ਤੁਹਾਨੂੰ ਆਪਣੀ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਏਗਾ। ਉਸ ਲਿੰਕ ਤੇ ਜਾ ਕੇ ਤੁਸੀਂ ਜਿਹੜਾ ਇਹ ਨੋਟੀਫਿਕੇਸ਼ਨ ਆ, ਇਹਨੂੰ ਡਾਊਨਲੋਡ ਕਰ ਸਕਦੇ ਹੋ ਤੇ ਚੰਗੀ ਤਰ੍ਹਾਂ ਰੀਡ ਕਰਕੇ ਉਸ ਤੋਂ ਬਾਅਦ ਤੁਸੀਂ ਇਹਨਾਂ ਵੈਕੈਂਸੀ ਲਈ ਅਪਲਾਈ ਕਰ ਸਕਦੇ ਹੋ। ਕਿ ਜੇਕਰ ਕਿਸੇ ਨੂੰ ਫਿਰ ਵੀ ਨਹੀਂ ਪਤਾ ਲੱਗਦਾ, ਸਾਡੇ ਤੋਂ ਕੁਝ ਪੁੱਛਣਾ ਚਾਹੁੰਦੇ ਆ, ਤਾਂ ਆਪਣਾ ਮੋਬਾਈਲ ਨੰਬਰ ਹੈ ਜੀ ਛਿਆਸੀ ਨੌ ਸੌ ਚੁਰਾਨਵੇਂ ਬਾਨਵੇਂ ਚਾਰ ਸੌ ਇਕੱਤੀ, ਠੀਕ ਹੈ। ਇਸ ਨੰਬਰ ਤੇ ਕਾਲ ਕਰਕੇ ਤੁਸੀਂ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ ਜੇਕਰ ਤੁਹਾਨੂੰ ਕੁਝ ਵੀ ਨਹੀਂ ਪਤਾ ਲੱਗਦਾ। ਇਸ ਤੋਂ ਇਲਾਵਾ ਡਿਸਕ੍ਰਿਪਸ਼ਨ ਦੇ ਵਿੱਚ ਹਰ ਇੱਕ ਲਿੰਕ ਤੁਹਾਨੂੰ ਮੁਹੱਈਆ ਕਰਵਾਇਆ ਜਾਏਗਾ, ਉੱਥੇ ਜਾ ਕੇ ਤੁਸੀਂ ਸਾਰਾ ਕੁਝ ਦੇਖ ਸਕਦੇ ਹੋ, ਠੀਕ ਹੈ ਜੀ। ਇਸ ਤੋਂ ਇਲਾਵਾ ਲੇਟੈਸਟ ਅਪਡੇਟ ਤਾਂ ਆਪਣੇ ਚੈਨਲ ਤੇ ਦਿੱਤੀ ਜਾਂਦਾ ਹੈ। Punjabi Master Cadre ਦੀ ਤਿਆਰੀ ਬਹੁਤ ਵਧੀਆ ਢੰਗ ਦੇ ਨਾਲ ਆਪਣੇ ਚੈਨਲ ਤੇ ਕਰਵਾਈ ਜਾਂਦੀ ਹੈ, ਠੀਕ ਹੈ ਜੀ। ਤਾਂ ਉਹਦੀ ਪਲੇਲਿਸਟ ਦਾ ਲਿੰਕ ਵੀ ਤੁਹਾਨੂੰ ਆਪਣੀ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਏਗਾ, ਠੀਕ ਹੈ ਜੀ। ਮਿਲਦੇ ਹਾਂ ਨੈਕਸਟ ਅਪਡੇਟ ਦੇ ਨਾਲ, ਮੈਨੂੰ ਦਿਓ ਇਜਾਜ਼ਤ, ਧੰਨਵਾਦ।